ਅੱਜ ਜਦੋਂ ਕੇਸ ਦੀ ਸੁਣਵਾਈ ਸ਼ੁਰੂ ਹੋਈ ਤਾਂ ਵਿਜੀਲੈਂਸ ਨੇ ਖੜੇ ਹੋ ਕੇ ਫਿਰ ਸਮਾਂ ਮੰਗਿਆ ਤੇ ਕੋਰਟ ਨੇ ਪੁੱਛਿਆ ਕਿ ਆਲਰੇਡੀ ਇੱਕ ਮਹੀਨਾ ਦੇ ਚੁੱਕੇ ਹਾਂ, ਇਸ ਕੇਸ ਦੇ ਵਿੱਚ ਚਲਾਨ ਪੇਸ਼ ਹੋ ਚੁੱਕਿਆ ਤੇ ਸਰਕਾਰ ਦੇ ਰਿਟਨ ਰਿਪਲਾਈ ਦੀ ਤਾਂ ਲੋੜ ਹੀ ਹੈ ਨਹੀਂ ਜਦੋਂ ਚਲਾਨ ਹੀ ਕੋਰਟ ਦੇ ਵਿੱਚ ਦਿੱਤਾ। ਸਵਾਲ ਤਾਂ ਇਹ ਖੜਾ ਹੁੰਦਾ ਕਿ ਜਿਹੜੀ ਪੰਜਾਬ ਦੀ ਸਰਕਾਰ, ਮੁੱਖ ਮੰਤਰੀ Bhagwant Mann ਸਟੇਜ ਤੇ ਤਾਂ ਇਹ ਕੇਸ ਦੀ ਬਹੁਤ ਗੱਲ ਕਰਦੇ ਨੇ, ਸਟੇਜ ਤੇ ਤਾਂ ਬਹੁਤ ਝੂਠ ਪਰੋਸਦੇ ਨੇ, ਅਦਾਲਤ ਜਿਹੜਾ ਰਾਈਟ ਪਲੇਟਫਾਰਮ ਹੈ ਜਿੱਥੇ ਆ ਕੇ ਗੱਲ ਕਰਨੀ ਹੈ, ਜਿੱਥੇ ਆ ਕੇ ਸਬੂਤ ਦੱਸਣੇ ਨੇ, ਉੱਥੋਂ ਲਗਾਤਾਰ ਤਰੀਕਾਂ ਮੰਗ ਕੇ ਭੱਜਿਆ ਜਾ ਰਿਹਾ। ਸੋ ਇਹ ਪੰਜਾਬ ਦੀ ਸਰਕਾਰ ਦੀ ਕਾਰਵਾਈ ਦਿਖਾਉਂਦੀ ਹੈ ਕਿ ਕਿਸ ਤਰੀਕੇ ਸਿਰਫ ਪੋਲੀਟੀਕਲ ਵੈਂਡੇਟਾ ਤਹਿਤ ਝੂਠ ਫੈਲਾਉਂਦੇ ਨੇ। ਨਿਚਲੇ ਸਤਰ ਦੀ ਰਾਜਨੀਤੀ ਇਹ ਲੋਕ ਕਰਦੇ ਨੇ। ਕੀ ਪਰਪਸ ਸੀ ਅੱਜ ਰਿਪਲਾਈ ਨਾ ਦੇਣ ਦਾ? ਕਿ ਦੀਵਾਲੀ ਲੰਘਾ ਦਈਏ ਅੰਦਰ? ਮਤਲਬ ਇਹ ਜਿਹੇ ਹੱਥਕੰਡਿਆਂ ਨਾਲ ਕੀ Bikram Majithia ਦਾ ਮਨੋਬਲ ਟੁੱਟ ਜੂ? ਇਹ ਸ਼੍ਰੋਮਣੀ ਅਕਾਲੀ ਦਲ ਹੈ, ਸੰਘਰਸ਼ਾਂ ਚੋਂ ਨਿਕਲੀ ਜਥੇਬੰਦੀ ਹੈ। ਸੋ ਸਰਕਾਰ ਦੇ ਜਿਹੜੇ ਇਹ ਜਿਹੇ ਇਹ ਛੋਟੇ ਸਤਰ ਦੀ ਰਾਜਨੀਤੀ ਹੈ, ਇਹਦੇ ਨਾਲ ਅਕਾਲੀ ਦਲ ਨੂੰ ਕੋਈ ਫਰਕ ਨਹੀਂ। ਜੇਲ੍ਹ ਦੇ ਵਿੱਚ ਰੱਖਣ ਦੇ ਨਾਲ Bikram Majithia ਨੂੰ ਇਹ ਜਿਹੜੇ ਹੱਥਕੰਡੇ ਨੇ ਸਰਕਾਰ ਦੇ, ਉਹਨਾਂ ਦਾ ਮਨੋਬਲ ਹੋਰ ਮਜ਼ਬੂਤ ਹੁੰਦਾ ਜਾ ਰਿਹਾ ਔਰ ਇਹ ਲੜਾਈ ਹੈ ਜਿਹੜੀ ਇਹ ਸਰਕਾਰ ਦੇ ਨਾਲ ਉੱਥੋਂ ਹੀ ਸ਼ੁਰੂ ਹੋਊਗੀ ਜਿੱਥੋਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਿਆ।
Rajja Warring ਨੇ ਹਨਾ, ਉਹਨਾਂ ਦੇ ਵੱਲੋਂ ਇੱਕ ਵਿਵਾਦਤ ਬਿਆਨ ਦਿੱਤਾ ਜਾਂਦਾ। ਉਹ ਕਹਿੰਦੇ ਸਾਨੂੰ ਹਿੰਦੁਸਤਾਨ ਚਾਹੀਦਾ ਪਰ ਖਾਲਿਸਤਾਨ ਨਹੀਂ ਚਾਹੀਦਾ। ਕਹਿੰਦੇ ਤਰਨਤਾਰਨ ਦੇ ਲੋਕ ਜਿਹੜਾ ਉਹ ਚੌਦਾਂ ਨਵੰਬਰ ਨੂੰ ਜਿਹੜਾ ਉਹ ਫੈਸਲਾ ਕਰਦੇ ਨੇ।
ਕਾਂਗਰਸ ਤੋਂ ਹੋਰ ਤੁਸੀਂ ਐਕਸਪੈਕਟ ਵੀ ਕੀ ਕਰ ਸਕਦੇ ਹੋ? Rajja Warring ਇਹ ਖਾਲਿਸਤਾਨ ਦੀਆਂ ਗੱਲਾਂ ਕਰਦਾ ਕੌਣ ਹੈ? ਕਾਂਗਰਸੀ ਕਰਦੇ ਨੇ। ਪੰਜਾਬ ਦੇ ਵਿੱਚ ਜੇ ਸਭ ਤੋਂ ਵੱਧ ਕਿਸੇ ਚੀਜ਼ ਦੀ ਪਹਿਰੇਦਾਰੀ ਦੀ ਲੋੜ ਹੈ, ਜੋ ਸ਼੍ਰੋਮਣੀ ਅਕਾਲੀ ਦਲ ਦਾ ਫਲਸਫਾ, ਉਹ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦੀ ਲੋੜ ਹੈ। ਚਿਦੰਬਰਮ ਨੇ ਕੱਲ੍ਹ ਕੀ ਕਿਹਾ ਕਿ ਜੀ ਜੋ ਇੰਦਰਾ ਗਾਂਧੀ ਨੇ ਕੀਤਾ ਉਹ ਬਹੁਤ ਗਲਤ ਸੀਗਾ। ਇਹ ਹੁਣ ਚਾਲੀ ਚਾਲੀ ਸਾਲ ਬਾਅਦ ਇਹ ਆਪਣੇ ਗੁਨਾਹ ਕਬੂਲ ਰਹੇ ਨੇ, ਪਰ ਕਾਂਗਰਸ ਪੰਜਾਬ ਦੀ ਖਾਸ ਕਰਕੇ ਦੁਸ਼ਮਣ ਜਮਾਤ ਹੈ। ਪੰਜਾਬ ਦੇ ਪਾਣੀਆਂ ਨੂੰ ਲੁੱਟਣ ਵਾਲੀ ਕਾਂਗਰਸ, ਪੰਜਾਬ ਦੀ ਰਾਜਧਾਨੀ ਖੋਹਣ ਵਾਲੀ ਕਾਂਗਰਸ।
Bikramjit Singhmajithia ਕੇਸ ਦੇ ਵਿੱਚ ਅਪਡੇਟ ਸਾਹਮਣੇ ਆਈ ਆ। ਦੱਸ ਦਈਏ ਕਿ ਅੱਜ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਸੀ। ਸਾਡੇ ਨਾਲ ਉਹਨਾਂ ਦੇ ਵਕੀਲ ਅਰਸ਼ਦੀਪ ਕਲੇਰ ਜੀ ਮੌਜੂਦ ਨੇ। ਕਲੇਰ ਸਾਹਿਬ, ਅੱਜ ਸੁਣਵਾਈ ਦੇ ਦੌਰਾਨ ਕੀ ਕੁਝ ਗੱਲਬਾਤ ਹੋਈ ਹੈ?
ਦੇਖੋ, ਅੱਜ Bikram Majithia ਦੀ regular bail application high court ਦੇ ਵਿੱਚ ਸੁਣਵਾਈ ਤੇ ਸੀ ਔਰ ਪਿਛਲੀ ਤਰੀਕ ਤੇ ਕੋਰਟ ਨੇ ਆਰਡਰ ਕੀਤਾ ਸੀ ਸਪੈਸੀਫਿਕ ਵਿਜੀਲੈਂਸ ਨੂੰ ਕਿ ਜੇ ਕੋਈ ਰਿਪਲਾਈ ਫਾਈਲ ਕਰਨਾ ਤਾਂ ਦੋ ਹਫ਼ਤਿਆਂ ਦੇ ਵਿੱਚ ਉਹ ਰਿਪਲਾਈ ਰਿਟਨ ਤੁਸੀਂ ਫਾਈਲ ਕਰ ਦਿਓ। ਇੱਕ ਹਫ਼ਤਾ ਉਹ ਤੋਂ ਬਾਅਦ ਸਾਨੂੰ ਦਿੱਤਾ ਸੀ ਕਿ ਜੇ ਕੋਈ ਉਹਦਾ ਰੀਜੁਆਇੰਡਰ ਫਾਈਲ ਕਰ। ਅੱਜ ਜਦੋਂ ਕੇਸ ਦੀ ਸੁਣਵਾਈ ਸ਼ੁਰੂ ਹੋਈ ਤਾਂ ਵਿਜੀਲੈਂਸ ਨੇ ਖੜੇ ਹੋ ਕੇ ਫਿਰ ਸਮਾਂ ਮੰਗਿਆ ਤੇ ਕੋਰਟ ਨੇ ਪੁੱਛਿਆ ਕਿ ਆਲਰੇਡੀ ਇੱਕ ਮਹੀਨਾ ਦੇ ਚੁੱਕੇ ਹਾਂ, ਇਸ ਕੇਸ ਦੇ ਵਿੱਚ ਚਲਾਨ ਪੇਸ਼ ਹੋ ਚੁੱਕਿਆ ਤੇ ਸਰਕਾਰ ਦੇ ਰਿਟਨ ਰਿਪਲਾਈ ਦੀ ਤਾਂ ਲੋੜ ਹੀ ਹੈ ਨਹੀਂ ਜਦੋਂ ਚਲਾਨ ਹੀ ਕੋਰਟ ਦੇ ਵਿੱਚ ਦਿੱਤਾ। ਸੋ ਹੁਣ ਕੋਰਟ ਨੇ ਇਹਦੇ ਚ ਉਨੱਤੀ ਜਿਹੜੀ ਅਕਤੂਬਰ ਉਹ ਡੇਟ ਰੱਖੀ ਹੈ, ਕਿਉਂਕਿ ਸਤਾਰਾਂ ਤੋਂ ਲੈ ਕੇ ਛੱਬੀ ਤੱਕ ਹਾਈ ਕੋਰਟ ਬੰਦ ਹੈ, ਦੀਵਾਲੀ ਦੀਆਂ ਛੁੱਟੀਆਂ ਨੇ। ਉਨੱਤੀ ਅਕਤੂਬਰ ਨੂੰ ਇਹਦੀ ਮੁੜ ਬਹਿਸ ਹੋਏਗੀ ਤੇ ਕੋਰਟ ਨੇ ਬਿਲਕੁਲ ਕਲੀਅਰ ਕਰਤਾ ਹੈ ਕਿ ਸਟੇਟ ਰਿਪਲਾਈ ਫਾਈਲ ਕਰੇ ਨਾ ਕਰੇ ਸਾਨੂੰ ਜ਼ਰੂਰਤ ਨਹੀਂ, ਕਿਉਂਕਿ ਚਲਾਨ ਪੇਸ਼ ਹੈ। ਉਨੱਤੀ ਨੂੰ ਇਸ ਕੇਸ ਦੇ ਵਿੱਚ ਮੈਰਿਟਸ ਤੇ ਆਰਗੂਮੈਂਟ ਸੁਣੀਆਂ ਜਾਣਗੀਆਂ।
ਹੁਣ ਸਵਾਲ ਤਾਂ ਇਹ ਖੜਾ ਹੁੰਦਾ ਕਿ ਜਿਹੜੀ ਪੰਜਾਬ ਦੀ ਸਰਕਾਰ, ਮੁੱਖ ਮੰਤਰੀ Bhagwant Mann ਸਟੇਜ ਤੇ ਤਾਂ ਇਹ ਕੇਸ ਦੀ ਬਹੁਤ ਗੱਲ ਕਰਦੇ ਨੇ, ਸਟੇਜ ਤੇ ਤਾਂ ਬਹੁਤ ਝੂਠ ਪਰੋਸਦੇ ਨੇ, ਅਦਾਲਤ ਜਿਹੜਾ ਰਾਈਟ ਪਲੇਟਫਾਰਮ ਹੈ, ਜਿੱਥੇ ਆ ਕੇ ਗੱਲ ਕਰਨੀ ਹੈ, ਜਿੱਥੇ ਆ ਕੇ ਸਬੂਤ ਦੱਸਣੇ ਨੇ, ਉੱਥੋਂ ਲਗਾਤਾਰ ਤਰੀਕਾਂ ਮੰਗ ਕੇ ਭੱਜਿਆ ਜਾ ਰਿਹਾ। ਸੋ ਇਹ ਪੰਜਾਬ ਦੀ ਸਰਕਾਰ ਦੀ ਕਾਰਵਾਈ ਦਿਖਾਉਂਦੀ ਹੈ ਕਿ ਕਿਸ ਤਰੀਕੇ ਸਿਰਫ ਪੋਲੀਟੀਕਲ ਵੈਂਡੇਟਾ ਤਹਿਤ ਝੂਠ ਫੈਲਾਉਂਦੇ ਨੇ। ਔਰ ਦੂਸਰਾ, ਨਿਚਲੇ ਸਤਰ ਦੀ ਰਾਜਨੀਤੀ ਇਹ ਲੋਕ ਕਰਦੇ ਨੇ। ਕੀ ਪਰਪਸ ਸੀ ਅੱਜ ਰਿਪਲਾਈ ਨਾ ਦੇਣ ਦਾ? ਕਿ ਦੀਵਾਲੀ ਲੰਘਾ ਦਈਏ ਅੰਦਰ? ਮਤਲਬ ਇਹ ਜੇ ਹੱਥਕੰਡਿਆਂ ਨਾਲ ਕੀ Bikram Majithia ਦਾ ਮਨੋਬਲ ਟੁੱਟ ਜੂ? ਇਹ ਸ਼੍ਰੋਮਣੀ ਅਕਾਲੀ ਦਲ ਹੈ, ਸੰਘਰਸ਼ਾਂ ਚੋਂ ਨਿਕਲੀ ਜਥੇਬੰਦੀ ਹੈ। ਸੋ ਸਰਕਾਰ ਦੇ ਜਿਹੜੇ ਇਹ ਜੇ ਇਹ ਛੋਟੇ ਸਤਰ ਦੀ ਰਾਜਨੀਤੀ ਹੈ, ਇਹਦੇ ਨਾਲ ਅਕਾਲੀ ਦਲ ਨੂੰ ਕੋਈ ਫਰਕ ਨਹੀਂ ਪੈਂਦਾ।
ਜੀ ਕਲੇਰ ਸਾਹਿਬ, ਜਿੱਦਾਂ ਪੰਜਾਬ ਦੇ ਵਿੱਚ ਲਗਾਤਾਰ ਜਿਮਨੀ ਚੋਣਾਂ ਦਾ ਦੌਰ ਚੱਲਦਾ, ਪਹਿਲਾਂ ਲੁਧਿਆਣੇ ਦੀ ਚੋਣ ਹੋਈ ਹੈ, ਪਹਿਲਾਂ ਚਾਰ ਜਿਮਨੀ ਚੋਣਾਂ ਹੋਈਆਂ ਲਗਾਤਾਰ, ਹੁਣ ਤਰਨਤਾਰਨ ਸਾਹਿਬ ਦੀ ਜਿਮਨੀ ਚੋਣਾਂ, ਤਾਂ ਲੱਗਦਾ ਹੈ ਕਿ ਉਹ ਜਿਮਨੀ ਚੋਣਾਂ ਤੋਂ ਦੂਰ ਰੱਖਿਆ ਜਾ ਰਿਹਾ ਮਜੀਠੀਆ ਸਾਹਿਬ ਨੂੰ?
ਦੇਖੋ, ਮੈਂ ਇਹ ਗੱਲ ਕਹਿਣਾ ਕਿ ਗੁਰੂ ਸਾਹਿਬ ਨੇ ਬਖਸ਼ਿਸ਼ ਕਰਨੀ ਹੈ, ਕਾਨੂੰਨ ਨੇ ਆਪਣਾ ਕੰਮ ਕਰਨਾ ਹੈ। ਸਬੂਤ ਸਰਕਾਰ ਕੋਲੇ ਕੋਈ ਹੈ ਨਹੀਂ। ਝੂਠ ਬਹੁਤ ਪਰੋਸਿਆ, ਹਜ਼ਾਰ ਏਕੜ ਦਾ ਪਰੋਸਿਆ ਸੀ, ਲੱਭਿਆ ਹਜ਼ਾਰ ਏਕੜ? ਇਹ ਤਾਂ ਕਹਿੰਦੇ ਸੀ ਜੀ ਹਜ਼ਾਰਾਂ ਕਰੋੜ ਹੈ ਜੀ, ਕਦੇ ਪੰਜਾਹ ਹਜ਼ਾਰ ਕਰੋੜ ਦੀ ਜਿਹੜੀ ਇੱਕ ਮਲਟੀਨੈਸ਼ਨਲ ਕੰਪਨੀ ਉਹਨੂੰ ਮਜੀਠੀਆ ਦੀ ਦੱਸਿਆ, ਉਹ ਚਲਾਨ ਚ ਤਾਂ ਆਈ ਨਹੀਂ ਹੁਣ। ਸੋ ਇਹ ਝੂਠ ਪਰੋਸ ਕੇ ਸਮਾਂ ਟਪਾ ਰਹੇ ਨੇ। ਜੇਲ੍ਹ ਦੇ ਵਿੱਚ ਰੱਖਣ ਦੇ ਨਾਲ Bikram Majithia ਨੂੰ ਇਹ ਜਿਹੜੇ ਹੱਥਕੰਡੇ ਨੇ ਸਰਕਾਰ ਦੇ, ਉਹਨਾਂ ਦਾ ਮਨੋਬਲ ਹੋਰ ਮਜ਼ਬੂਤ ਹੁੰਦਾ ਜਾ ਰਿਹਾ। ਔਰ ਇਹ ਲੜਾਈ ਹੈ ਜਿਹੜੀ ਇਹ ਸਰਕਾਰ ਦੇ ਨਾਲ ਉੱਥੋਂ ਹੀ ਸ਼ੁਰੂ ਹੋਊਗੀ ਜਿੱਥੋਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਿਆ ਸੀ।
ਕਲੇਰ ਸਾਹਿਬ, ਤਰਨਤਾਰਨ ਜਿਮਨੀ ਚੋਣ ਦੀ ਗੱਲ ਕਰੀਏ ਤਾਂ ਉੱਥੇ ਦੀ ਕੀ ਸਥਿਤੀ ਲੱਗਦੀ ਹੈ? ਕੱਲ ਤੁਸੀਂ ਚੋਣ ਕਮਿਸ਼ਨਰ ਨੂੰ ਵੀ ਮਿਲੇ ਸੀਗੇ, ਕੀ ਸਥਿਤੀ ਲੱਗਦੀ ਹੈ ਉੱਥੇ?
ਤਰਨ ਤਾਰਨ ਦੀ ਜਿਹੜੀ ਇਲੈਕਸ਼ਨ ਹੈ ਬਿਲਕੁਲ ਵਨ ਸਾਈਡਡ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਅੱਜ ਲੋਕਾਂ ਦੀ ਪਹਿਲੀ ਪਸੰਦ ਹੈ। ਪੰਜਾਬ ਤੇ ਬਿਪਤਾ 'ਚ ਸਭ ਤੋਂ ਵੱਧ ਲੋਕਾਂ ਨਾਲ ਕੌਣ ਖੜਿਆ? ਸ਼੍ਰੋਮਣੀ ਅਕਾਲੀ ਦਲ ਖੜਿਆ, ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਖੜੇ। ਸੋ ਲੋਕ ਅੱਜ ਇਹ ਸਮਝ ਚੁੱਕੇ ਨੇ ਕਿ ਆਪਣੀ ਖੇਤਰੀ ਪਾਰਟੀ ਹੈ ਜਿਹੜੀ ਪੰਜਾਬ ਨੂੰ ਬਚਾ ਸਕਦੀ ਹੈ, ਪੰਜਾਬ ਨੂੰ ਅੱਗੇ ਲਿਜਾ ਸਕਦੀ ਹੈ, ਡਿਵੈਲਪਮੈਂਟ ਕਰ ਸਕਦੀ ਹੈ। ਔਰ ਨਾਲ ਜਿਹੜੇ ਉੱਥੇ ਕੈਂਡੀਡੇਟ ਹੈ ਸ਼੍ਰੋਮਣੀ ਅਕਾਲੀ ਦਲ ਦੇ, ਜਿਹੜੇ ਧਰਮੀ ਫੌਜੀਆਂ ਦਾ ਉਹ ਪਰਿਵਾਰ ਹੈ, ਬੜਾ ਸਤਿਕਾਰ ਹੈ ਉਸ ਇਲਾਕੇ ਦੇ ਵਿੱਚ। ਸੋ ਵਨ ਸਾਈਡਡ ਇਲੈਕਸ਼ਨ ਹੈ, ਲੋਕ ਸ਼੍ਰੋਮਣੀ ਅਕਾਲੀ ਦਲ ਦੇ ਹੱਕ 'ਚ ਉੱਥੇ ਤਰਨ ਤਾਰਨ ਦੇ ਵਿੱਚ ਦਿਖ ਰਹੇ।
ਪਰ ਇੱਕ Rajja Warring ਨੇ ਹਨਾ, ਉਹਨਾਂ ਦੇ ਵੱਲੋਂ ਇੱਕ ਵਿਵਾਦਤ ਬਿਆਨ ਦਿੱਤਾ ਜਾਂਦਾ, ਉਹ ਕਹਿੰਦੇ ਸਾਨੂੰ ਹਿੰਦੁਸਤਾਨ ਚਾਹੀਦਾ ਪਰ ਖਾਲਿਸਤਾਨ ਨਹੀਂ ਚਾਹੀਦਾ, ਕਹਿੰਦੇ ਤਰਨਤਾਰਨ ਦੇ ਲੋਕ ਜਿਹੜਾ ਉਹ ਚੌਦਾਂ ਨਵੰਬਰ ਨੂੰ ਜਿਹੜਾ ਉਹ ਫੈਸਲਾ ਕਰ ਦੇਣਗੇ।
ਕਾਂਗਰਸ ਤੋਂ ਹੋਰ ਤੁਸੀਂ ਐਕਸਪੈਕਟ ਵੀ ਕੀ ਕਰ ਸਕਦੇ ਹੋ? Rajja Warring ਇਹ ਖਾਲਿਸਤਾਨ ਦੀਆਂ ਗੱਲਾਂ ਕਰਦਾ ਕੌਣ ਹੈ? ਕਾਂਗਰਸੀ ਕਰਦੇ ਨੇ। ਪੰਜਾਬ ਦੇ ਵਿੱਚ ਜੇ ਸਭ ਤੋਂ ਵੱਧ ਕਿਸੇ ਚੀਜ਼ ਦੀ ਪਹਿਰੇਦਾਰੀ ਦੀ ਲੋੜ ਹੈ, ਜੋ ਸ਼੍ਰੋਮਣੀ ਅਕਾਲੀ ਦਲ ਦਾ ਫਲਸਫਾ, ਉਹ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦੀ ਲੋੜ ਹੈ। ਚਿਦੰਬਰਮ ਨੇ ਕੱਲ ਕੀ ਕਿਹਾ ਕਿ ਜੀ ਜੋ ਇੰਦਰਾ ਗਾਂਧੀ ਨੇ ਕੀਤਾ ਉਹ ਬਹੁਤ ਗਲਤ ਸੀਗਾ। ਇਹ ਹੁਣ ਚਾਲੀ ਚਾਲੀ ਸਾਲ ਬਾਅਦ ਇਹ ਆਪਣੇ ਗੁਨਾਹ ਕਬੂਲ ਰਹੇ ਨੇ। ਪਰ ਕਾਂਗਰਸ ਪੰਜਾਬ ਦੀ ਖਾਸ ਕਰਕੇ ਦੁਸ਼ਮਣ ਜਮਾਤ ਹੈ, ਪੰਜਾਬ ਦੇ ਪਾਣੀਆਂ ਨੂੰ ਲੁੱਟਣ ਵਾਲੀ ਕਾਂਗਰਸ, ਪੰਜਾਬ ਦੀ ਰਾਜਧਾਨੀ ਖੋਹਣ ਵਾਲੀ ਕਾਂਗਰਸ। ਸੋ ਕਾਂਗਰਸ ਨੇ ਪੰਜਾਬ ਦਾ ਹਮੇਸ਼ਾ ਘਾਣ ਕੀਤਾ, ਸਿੱਖਾਂ ਦਾ ਘਾਣ ਕੀਤਾ, ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ। ਸੋ ਮੇਰੀ Rajja Warring ਜੀ ਨੂੰ ਬੇਨਤੀ ਹੈ ਕਿ ਹੁਣ ਵੀ ਜਿਹੜੇ ਐਸੇ ਬਿਆਨ ਨੇ ਇਹਨਾਂ ਤੋਂ ਗੁਰੇਜ਼ ਕਰੋ। ਤੁਸੀਂ ਡਿਵੈਲਪਮੈਂਟ ਦੀ ਗੱਲ ਤਾਂ ਕਰਦੇ ਨਹੀਂ, ਤੁਸੀਂ ਗੈਂਗਸਟਰਾਂ ਦੀ ਗੱਲ ਨਹੀਂ ਕਰਦੇ, ਤੁਸੀਂ ਪੰਜਾਬ ਦੇ ਸਿਰ ਤੇ ਚੜ੍ਹ ਰਹੇ ਕਰਜ਼ੇ ਦੀ ਗੱਲ ਨਹੀਂ ਕਰਦੇ, ਸਰਕਾਰ ਦੀ ਨੀਤੀਆਂ ਦੇ ਖਿਲਾਫ ਨਹੀਂ ਬੋਲਦੇ। ਉਹ ਜਦੋਂ ਬੋਲਦੇ ਨੇ Bhagwant Mann ਜੀ ਫਿਰ ਇੱਕੋ ਜਿੰਨ ਜਿਹਾ ਕੱਢ ਲੈਂਦੇ ਨੇ ਕਿ ਜੀ ਮੇਰੇ ਕੋਲ ਬਾਡੀਆਂ ਵਾਲਾ ਕੇਸ, ਉਹ ਵੀ ਨਹੀਂ ਕੋਈ ਐਫ ਆਈ ਆਰ ਉਹਦੇ 'ਚ ਹੋਈ। ਸੋ ਇਹ ਸਰਕਾਰ ਨਾਲ ਮਿਲ ਕੇ ਖੇਡਣਾ ਕਾਂਗਰਸ ਬੰਦ ਕਰੇ। ਪੰਜਾਬ ਦੇ ਵਿੱਚ ਫਿਰਕੂ ਰੰਗਤ ਦੇਣ ਦੀ ਕੋਸ਼ਿਸ਼ ਨਾ ਕਰਨ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਉਰੇ ਅਮਨ, ਸ਼ਾਂਤੀ ਤੇ ਭਾਈਚਾਰਕ ਸਾਂਝ ਦਾ ਪੈਗਾਮ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਿੰਦਾ, ਪੰਜਾਬੀ ਉਹਦੇ ਨਾਲ ਖੜੇ।
ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਬਹੁਤ ਧੰਨਵਾਦ।
ਸੋ ਸਾਡੇ ਨਾਲ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਅਰਸ਼ਦੀਪ ਕਲੇਰ ਜੀ ਮੌਜੂਦ ਸੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਜੋ ਵੀ ਅਪਡੇਟ ਅੱਜ ਬਿਕਰਮਜੀਤ ਸਿੰਘ ਮਜੀਠੀਆ ਦੇ ਕੇਸ ਦੇ ਵਿੱਚ ਆਈ ਆ, ਉਸ ਦੇ ਬਾਰੇ ਗੱਲਬਾਤ ਹੋਈ ਆ। ਅਗਲੀ ਉਨੱਤੀ ਤਰੀਕ ਜਿਹੜੀ ਆ ਉਹ ਪਾ ਦਿੱਤੀ ਗਈ ਹੈ ਤੇ ਉਨੱਤੀ ਤਰੀਕ ਨੂੰ ਮੁੜ ਜਿਹੜੀ ਆ ਇਸੇ ਪਟੀਸ਼ਨ ਦੇ ਉੱਤੇ ਸੁਣਵਾਈ ਕੀਤੀ ਜਾਵੇਗੀ।